ਜੇ ਤੁਹਾਡੀ ਜ਼ਿੰਦਗੀ 'ਚੋਂ ਕੋਈ ਜਾ ਰਿਹਾ ਹੈ, ਚਲਾ ਗਿਆ ਹੈ, ਤਾਂ ਉਹਨੂੰ ਜਾਣ ਦਿਓ, ਉਹਨੂੰ ਰੋਕੋ ਨਾ, ਕਿਉਂਕਿ ਉਹ ਇਨਸਾਨ ਜਾਣ ਵਾਸਤੇ ਹੀ ਆਇਆ ਸੀ। ਸੀ ਜੇ ਰਹਿਣਾ ਹੁੰਦਾ ਤਾਂ ਉਹਨੂੰ ਛੱਡ ਕੇ ਨਾ ਜਾਂਦਾ, ਕਿਉਂਕਿ ਕੀ ਕਹਿੰਦੇ ਹੁੰਦੇ ਨੇ, ਕਹਿੰਦੇ ਜਿਹੜੇ ਕਦੇ ਆਪਣੇ ਹੁੰਦੇ ਨੇ ਉਹ ਕਦੇ ਵੀ ਛੱਡ ਕੇ ਨਹੀਂ ਤੁਹਾਨੂੰ ਜਾਂਦੇ ਹੁੰਦੇ। ਤਾਂ ਸੋਚੋ ਨਾ, ਟਾਈਮ ਨਾ ਖਰਾਬ ਕਰੋ, ਇਹ ਨਾ ਸੋਚੀ ਜਾਓ ਕਿ ਛੱਡ ਗਿਆ, ਛੱਡ ਗਈ, ਕਿਉਂ ਇਸ ਤਰ੍ਹਾਂ ਹੋਇਆ, ਹੈ ਨਾ। ਤੁਸੀਂ ਆਪਣੇ ਆਪ ਨੂੰ ਖਰਾਬ ਨਾ ਕਰੋ, ਕਿਉਂਕਿ ਜੋ ਹੋ ਗਿਆ ਹੋ ਗਿਆ, ਮੂਵ ਔਨ ਕਰੋ ਔਰ ਅੱਗੇ ਵਧੋ ਜ਼ਿੰਦਗੀ 'ਚ। ਇਹ ਸੋਚੋ ਕਿ ਇਹ ਤਾਂ ਟਾਈਮ ਖਰਾਬ ਹੋ ਗਿਆ ਅਤੇ ਜਿਹੜਾ ਹੁਣ ਵਾਲਾ ਮੇਰਾ ਪ੍ਰੈਜ਼ੈਂਟ ਟਾਈਮ ਆ, ਮੈਂ ਅੱਗੇ ਕੀ ਕਰਨਾ, ਕਿਉਂਕਿ ਤੁਹਾਡੇ ਕੋਲ ਸੋਚਣ ਨੂੰ ਕੁਛ ਨਹੀਂ ਰਹਿ ਜਾਊਗਾ, ਕਿਉਂਕਿ ਤੁਸੀਂ ਮਾਯੂਸ ਹੋ ਕੇ ਬੈਠੇ ਰਹੋਗੇ, ਨਿਰਾਸ਼ ਹੋ ਕੇ ਬੈਠੇ ਰਹੋਗੇ, ਸੋਚੀ ਜਾਓਗੇ ਕੀ ਕਾਰਨ ਬਣ ਗਿਆ, ਕਿਉਂ ਇਨਸਾਨ ਸਾਨੂੰ ਛੱਡ ਕੇ ਗਿਆ ਜਾਂ ਗਈ, ਹੈ ਨਾ। ਤਾਂ ਉਹ ਸੋਚਣ ਦੀ ਬਜਾਏ ਤੁਸੀਂ ਇਹ ਸੋਚੋ ਕਿ ਤੁਸੀਂ ਜ਼ਿੰਦਗੀ 'ਚ ਅੱਗੇ ਕੀ ਕਰਨਾ, ਮੂਵ ਔਨ ਕਿਵੇਂ ਕਰਨਾ ਹੈ, ਅੱਗੇ ਆਪਣੇ ਆਪ ਨੂੰ ਅੱਗੇ ਕਿਵੇਂ ਲੈ ਕੇ ਜਾਣਾ ਹੈ, ਹੈ ਨਾ। ਸੋ ਆਪਣੀ Energy ਕਿਸੇ 'ਤੇ Waste ਨਾ ਕਰੋ, ਆਪਣੇ ਆਪ 'ਤੇ ਲਾਓ, ਖੁਸ਼ ਰਹੋ, ਚਾਹੁੰਦੇ ਵਸਦੇ ਰਹੋ।